ਸਰ, ਅੱਜ ਬਹੁਤ ਹੀ ਖੁਸ਼ੀ ਦਾ ਵਿਸ਼ਾ ਹੈ ਕਿ ਸਮੇਂ-ਸਮੇਂ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹ ਲੋਕਾਂ ਦੇ ਹਿੱਤ ਦੇ ਕੰਮ ਕਰਦੀ ਰਹਿੰਦੀ ਹੈ। ਤੋ ਸਭ ਤੋਂ ਵੱਡਾ ਕੰਮ ਜਿਹੜੇ ਸਾਡੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ 2 ਦਿਨ ਪਹਿਲਾਂ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰੇ ਸਾਡੇ ਕੈਬਨਿਟ ਮੰਤਰੀ ਔਰ ਮਾਨਯੋਗ ਸਾਡੇ ਵਿੱਤ ਮੰਤਰੀ ਸ਼੍ਰੀ ਹਰਪਾਲ ਚੀਮਾ ਜੀ ਵੀ ਉਹਦੇ ਵਿੱਚ ਹਾਜ਼ਰ ਸਨ। ਉਹਨਾਂ ਵਿੱਚੋਂ ਕੁਝ ਅਹਿਮ ਫੈਸਲੇ ਲਏ ਗਏ ਹੈ, ਜਿਹਦੇ ਵਿੱਚ ਇੱਕ ਅਹਿਮ ਫੈਸਲਾ ਜਿਹੜਾ ਹੈ, ਉਹ ਸਾਡੇ ਵਪਾਰੀ ਵਰਗ ਦੇ ਵਾਸਤੇ ਲਿਆ ਗਿਆ ਹੈ। ਉਹਦੇ ਵਿੱਚ ਕੀ ਓਟੀਐਸ ਸਕੀਮ ਇੱਕ ਲਿਆਂਦੀ ਗਈ ਹੈ, ਜਿਸ ਦੇ ਵਿੱਚ ਪ੍ਰੀ ਜੀਐਸਟੀ ਏਰੀਅਰ, ਜਦੋਂ ਜੀਐਸਟੀ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਦੇ ਕੁਝ ਵੈਟ ਦੇ ਮਸਲੇ ਸੀਗੇ, ਉਹ ਲੋਕ ਸਾਡੇ ਵਪਾਰੀ ਜਿਹੜੇ ਆ ਬਹੁਤ ਹਤਾਸ਼ ਸੀ, ਨਿਰਾਸ਼ ਸੀ, ਉਹ ਉਲਝੇ ਹੋਏ ਸੀਗੇ। ਉਹਦੇ ਵਿੱਚ ਜਿਹੜੇ ਇਹ ਸਰਕਾਰ ਨੇ ਇੱਕ ਓਟੀਐਸ ਸਕੀਮ ਲਿਆ ਕੇ ਸਾਡੇ ਲੋਕਾਂ ਨੂੰ ਇਹ ਰਾਹਤ ਦਿੱਤੀ ਹੈ। ਉਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਨੰਬਰ 1 ਤੇ ਪੰਜਾਬ ਵੈਟ ਐਕਟ ਸੀਗਾ 2005 ਦਾ, ਉਹਦੇ ਕੁਝ ਸੀਗੇ ਮਸਲੇ, ਸੀਐਸਟੀ ਐਕਟ 1956 ਸੀਗਾ, ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਰੈਗੂਲੇਸ਼ਨ ਐਕਟ ਸੀਗਾ 2002 ਔਰ ਪੰਜਾਬ general sale tax act 1948, Punjab Entertainment Tax and Cinematography Show Act ਸੀਗਾ 1954 ਦਾ। ਉਸ ਤੋਂ ਬਾਅਦ ਇੱਕ ਪੰਜਾਬ ਐਂਟਰਟੇਨਮੈਂਟ ਡਿਊਟੀ ਐਕਟ ਸੀਗਾ 1955। ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੇ ਇੱਕ ਓਟੀਐਸ ਸਕੀਮ ਲੈ ਕੇ ਆਈ ਹੈ ਸਰਕਾਰ, ਬਹੁਤ ਵੱਡਾ ਸਾਡੀ ਸਰਕਾਰ ਦਾ ਉਪਰਾਲਾ ਹੈ। ਸੋ ਇਸ ਵਾਸਤੇ ਸਾਡੀ ਜਿਹੜੀ ਮਾਨ ਸਰਕਾਰ ਹੈ, ਉਹ ਵਧਾਈ ਦੀ ਪਾਤਰ ਹੈ। ਸੋ ਇਹ ਲਗਭਗ ਜਿਹੜੇ ਕੇਸ ਬਣਦੇ ਆ, ਇਹ 20,039 ਕੇਸ ਬਣਦੇ ਆ ਜੀ, ਜਿਹੜੇ ਲੋਕਾਂ ਨੂੰ ਫਾਇਦਾ ਹੋਏਗਾ। ਸੋ ਇਹਦਾ ਨਿਪਟਾਰਾ ਹੋਣ ਜਾ ਰਿਹਾ ਹੈ ਇਹ, ਕਿਉਂਕਿ ਇਹ ਚੌਥੀ ਓਟੀਐਸ ਸਕੀਮ ਹੈ। ਥਰਡ ਓਟੀਐਸ ਸਕੀਮ ਦੇ ਵਿੱਚ ਵੀ ਅਸੀਂ ਲਗਭਗ 61,000 ਜਿਹੜੇ ਕੇਸਾਂ ਦਾ ਨਿਪਟਾਰਾ ਪੰਜਾਬ ਸਰਕਾਰ ਨੇ ਕੀਤਾ ਸੀਗਾ, ਉਹ ਪੰਜਾਬ ਦੇ ਟ੍ਰੇਡਰ ਔਰ ਇੰਡਸਟਰੀਲਿਸਟ ਉਹਦਾ ਜਿਹੜਾ ਫਾਇਦਾ ਲੈ ਚੁੱਕੇ ਹੈ। ਸੋ ਇਹਦੇ ਵਿੱਚ ਜਿਹੜੇ ਹੈ ਕੁਝ ਜਿਹੜੇ ਜਿਹੜੇ ਟੈਕਸ ਦੇ ਉੱਤੇ ਤੁਹਾਨੂੰ ਇਹਨਾਂ ਨੂੰ ਰਿਆਇਤ ਮਿਲੀ ਹੈ, ਉਹ ਸਾਡੇ ਆਪਣੇ ਧਰਮਿੰਦਰ ਸਿੰਘ ਸ਼ੇਰੀ, ਸਾਡੇ ਜਿਹੜੇ ਇਸ ਮਾਝਾ ਜ਼ੋਨ ਦੇ ਇੰਚਾਰਜ ਨੇ, ਉਹ ਤੁਹਾਨੂੰ ਸ਼ਾਰਟ ਦੇ ਵਿੱਚ ਦੱਸਣਗੇ।
ਵਪਾਰੀਆਂ ਨੂੰ ਕੀ ਫਾਇਦਾ ਹੋਏਗਾ, ਆਉਣ ਵਾਲੇ ਸਮੇਂ 'ਚ ਕੀ ਕੀ ਫਾਇਦੇ ਮਿਲਣਗੇ?
ਅਪੀਲ ਕਰਦੇ ਉਹਨਾਂ ਦੇ ਵਪਾਰੀਆਂ ਨੂੰ।
ਇਸ ਸਕੀਮ ਨਾਲ ਕੀ ਫਾਇਦਾ ਮਿਲੇਗਾ?
ਸਰ, ਇਹਦਾ ਸਕੀਮ ਦਾ ਇਹ ਫਾਇਦਾ ਹੈ ਕਿ ਵਪਾਰੀ ਜਿਹੜੇ ਉਲਝੇ ਹੋਏ ਸੀਗੇ, ਜਿਨ੍ਹਾਂ ਦੇ ਕੇਸ ਲੱਗੇ ਹੋਏ ਸੀ ਕੋਰਟ ਦੇ ਵਿੱਚ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਕਰਨਾ ਹੈ, ਉਹਨਾਂ ਨੂੰ ਸਰਕਾਰ ਨੇ ਬੜਾ ਵੱਡਾ ਇੱਕ ਫਾਇਦਾ ਦਿੱਤਾ, ਜਿਹਦੇ ਵਿੱਚ 1 ਕਰੋੜ ਤੱਕ ਦਾ ਬਣਦਾ ਟੈਕਸ ਜਿਹੜਾ ਉਹ ਮਾਫ ਕਰ ਦਿੱਤਾ ਹੈ। ਪੈਨਲਟੀ ਵੀ ਉਹਦੀ ਟੋਟਲੀ ਮਾਫ ਕਰ ਦਿੱਤੀ ਹੈ। 50% ਜਿਹੜਾ ਟੈਕਸ ਦਾ, ਓਰੀਜਨਲ ਟੈਕਸ ਦਾ, ਉਹਦਾ 50% ਵੀ ਮਾਫ ਕਰ ਦਿੱਤਾ ਹੈ, ਜਿਹੜਾ 1 ਕਰੋੜ ਤੱਕ ਦੇ ਲੋਕ ਹੈਗੇ ਆ।
ਕੋਈ ਸਮਾਂਬੰਦੀ ਵੀ ਰੱਖੀ ਗਈ ਹੈ?
ਹਾਂਜੀ, ਹਾਂਜੀ, ਹਾਂਜੀ।
ਇਹਦੀ ਕੋਈ ਸਮਾਂਬੰਦੀ?
ਇਹਦੀ ਜਿਹੜੀ ਹੈ 30 ਅਕਤੂਬਰ ਤੱਕ ਜਿਹੜਾ ਹੈ,
1 ਅਕਤੂਬਰ ਤੋਂ ਸ਼ੁਰੂ ਹੋਣਾ ਤੇ
1 ਅਕਤੂਬਰ ਤੋਂ ਸ਼ੁਰੂਆਤ ਹੋਏਗੀ।
ਤੇ ਦਸੰਬਰ ਤੱਕ ਹੈ।
30 ਦਸੰਬਰ ਤੱਕ।
30 ਦਸੰਬਰ।
31 ਦਸੰਬਰ ਤੱਕ ਜਿਹੜੀ ਇਹਦੀ ਹੈ, ਅਸੀਂ ਉਹਦਾ ਵੀ ਫਾਰਮ ਭਰ ਕੇ ਤੇ ਉਹਦਾ ਜਿਹੜਾ ਫਾਇਦਾ ਲੈ ਸਕਦੇ ਹਾਂ।